ਮਿਤੀ ਚੌਦਾਂ ਚਾਰ ਚੌਵੀ ਨੂੰ ਅ, ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਥਾਣਾ ਮਾਡਲ ਟਾਊਨ ਔਰ ਥਾਣਾ ਸਦਰ ਪੁਲਿਸ ਜਿਹੜੀ ਹੈ ਬੰਜਰਬਾਗ ਚੌਂਕ ਮੌਜੂਦ ਸੀ ਤੇ ਉੱਥੇ ਜਸਵੀਰ ਕੌਰ ਪਤਨੀ ਸਤਪਾਲ, ਮਾਊਂਟ ਐਵਨਿਊ ਕਲੋਨੀ ਹੁਸ਼ਿਆਰਪੁਰ ਨੇ ਇਤਲਾਹ ਦਿੱਤੀ ਕਿ ਉਹਨਾਂ ਉਹ ਆਪਣੇ ਪਰਿਵਾਰ ਸਮੇਤ ਬਾਹਰ ਗਏ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਹੈ। ਚੋਰੀ ਦੀ ਇਤਲਾਹ ਮਿਲਦੇ ਹੀ ਤੁਰੰਤ ਉਹਦੀ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਲੱਗ-ਅਲੱਗ ਟੀਮਾਂ ਭੇਜੀਆਂ ਔਰ ਇਸੇ ਦੌਰਾਨ ਹੀ ਉਹ ਪਵਨ ਕੁਮਾਰ ਬੁੱਗੀ ਨਾਂ ਦਾ ਇੱਕ ਚੋਰ ਹੈ, ਜਿਹੜਾ ਉਹ ਪਬਲਿਕ ਨੇ ਤੇ ਪੁਲਿਸ ਨੇ ਰਲ ਕੇ ਉਹਨਾਂ ਦੇ ਸਹਿਯੋਗ ਨਾਲ ਇਹਨੂੰ ਅਸੀਂ ਕਾਬੂ ਕਰਕੇ ਤੇ ਅਰੈਸਟ ਕੀਤਾ। ਅਰੈਸਟ ਕਰਕੇ ਉਹਦੇ ਵਿੱਚੋਂ ਉਹਦੇ ਕੋਲੋਂ ਗਹਿਣੇ ਅਤੇ ਹੋਰ ਨਗਦੀ ਔਰ ਡਾਲਰ ਵੀ ਬਰਾਮਦ ਕੀਤੇ ਆ। ਤੇ ਇਹ ਜਿਹੜਾ ਬੁੱਗੀ ਚੋਰ ਆ, ਇਹ ਇਹਦਾ ਨਾਮ ਬੁੱਗੀ ਵੀ ਕਹਿੰਦੇ ਇਹਨੂੰ ਔਰ ਇਹਨੂੰ ਚਿੜੀ ਵੀ ਕਹਿੰਦੇ ਆ। ਇਹ ਅਲੱਗ-ਅਲੱਗ ਨਾਂ ਭੇਸ ਬਦਲ ਕੇ ਇਹ ਸ਼ਹਿਰ ਦੇ ਵਿੱਚ ਸਾਈਕਲ ਦੇ ਉੱਤੇ ਚੋਰੀਆਂ ਕਰਦਾ ਸੀਗਾ। ਇਹਨੂੰ ਅਸੀਂ ਅ, ਪੁਲਿਸ ਅਤੇ ਪਬਲਿਕ ਦੇ ਸਹਿਯੋਗ ਨਾਲ ਅਸੀਂ ਵੀਡੀਓ ਵਾਇਰਲ ਕਰਕੇ ਔਰ ਸਾਰੇ ਸੋਸ਼ਲ ਮੀਡੀਆ ਤੇ ਪਾ ਕੇ ਉਹਨਾਂ ਦੇ ਸਹਿਯੋਗ ਨਾਲ ਇਹਨੂੰ ਕਾਬੂ ਕਰਕੇ ਇਹਦੇ ਤੋਂ ਗਹਿਣੇ ਬਰਾਮਦ ਕੀਤੇ ਆ। ਔਰ ਸ਼ਹਿਰ ਦੇ ਵਿੱਚ ਇਸ ਚੋਰ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ, ਜਿਨ੍ਹਾਂ ਨੂੰ ਅਸੀਂ ਡੂੰਘਾਈ ਦੇ ਵਿੱਚ ਕੋਸ਼ਿਸ਼ ਕਰਕੇ ਇਹਦੀ ਬਰਾਮਦਗੀ ਕਰਵਾ ਰਹੇ ਹਾਂ। Thank you.
Sir, ਇੱਕ ਚੋਰ ਇਕੱਲਾ ਹੀ ਆ ਕਿ ਨਾਲ ਇਹਦੇ ਕੋਈ ਸਾਥੀ ਵੀ ਇਹਦਾ?
ਇਹਦਾ ਮਾਮਾ ਆ, ਇਹਦਾ ਦੱਸਦਾ, ਇਹਦੀ ਡੂੰਘਾਈ ਦੇ ਵਿੱਚ ਦੱਸਦਾ ਵੀ ਮੇਰੇ ਨਾਲ ਇੱਕ ਮੇਰਾ ਮਾਮਾ ਹੈਗਾ ਵਿਜੇ, ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ।